ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਾਰੇ ਫਰੀਦਕੋਟ ਨਿਵਾਸੀਆਂ ਨੂੰ ਤੇ ਵਿਦੇਸ਼ਾਂ ਦੇ ਵਿੱਚ ਵਸਦੀ ਹੋਈ ਸੰਗਤ ਨੂੰ ਸਭ ਤੋਂ ਪਹਿਲਾਂ ਬਾਬਾ ਫਰੀਦ ਸਾਹਿਬ ਜੀ ਦੇ ਪਰਬ ਤੇ ਮੈਂ ਜੀ ਆਇਆਂ ਆਖਦਾ ਹਾਂ ਤੇ ਤੁਸੀਂ ਸੇਫ ਤੇ ਵਧੀਆ ਤਰੀਕੇ ਨਾਲ ਇੱਥੇ ਦਰਸ਼ਨ ਕਰੋ ਤੇ ਪੰਜਾਬ ਪੁਲਿਸ ਹਰ ਟਾਈਮ ਤੁਹਾਡੀ ਸਹਾਇਤਾ ਲਈ ਹਾਜ਼ਰ ਹੈ ਜੀ। ਤੇ ਸੋ ਬੇਨਤੀ ਆ ਹੈਗੀਆਂ ਕੁਛ, ਉਹਦੇ 'ਚ ਇੱਕ ਤਾਂ ਇਹ ਟ੍ਰੈਫਿਕ ਵਿਵਸਥਾ ਠੀਕ ਬਣੀ ਰਵੇ, ਕਾਈਂਡਲੀ ਰੋਡ ਤੇ ਗੱਡੀ ਨਾ ਲਾਓ ਜੀ। ਦੂਸਰਾ ਸਫਾਈ ਦਾ ਖਿਆਲ ਰੱਖੀਏ, ਹਰ ਜਗ੍ਹਾ ਆਪਾਂ ਮਤਲਬ ਕਿ ਚੀਜ਼ਾਂ ਇੱਦਾਂ ਨਾ ਖਾ ਪੀ ਕੇ ਸਿੱਟੀਏ ਜੀ। ਤੀਸਰਾ ਇਹ ਹੈਗਾ ਵੀ ਆਪਣੇ ਕੀਮਤੀ ਚੀਜ਼ ਨੂੰ ਸਾਂਭ ਕੇ ਰੱਖਣਾ, ਮੋਬਾਇਲ, ਹੋਰ ਗਹਿਣਾ ਗੱਟਾ, ਤੇ ਗੱਡੀ ਦੇ ਵਿੱਚ ਕੋਈ ਆਪਣਾ ਵੈਪਨ ਵਗੈਰਾ ਨਹੀਂ ਛੱਡ ਕੇ ਆਉਣਾ, ਵੀ ਕਈ ਵਾਰ ਕੀ ਹੁੰਦਾ ਆਪਣਾ ਲਾਇਸੈਂਸੀ ਵੈਪਨ ਹੁੰਦਾ ਤੇ ਆਪਾਂ ਛੱਡ ਦਿੰਦੇ ਹਾਂ, ਇਹ ਬਿਲਕੁਲ ਗਲਤੀ ਨਾ ਕਰੋ ਕਾਈਂਡਲੀ। ਤਾਂ ਤੀਸਰੀ ਗੱਲ ਹੋਰ ਹੈਗੀ ਹੈ ਜੀ, ਜਦ ਵੀ ਤੁਸੀਂ ਐਂਟਰੈਂਸ ਕਰਨੀ ਆ, ਤੁਹਾਨੂੰ ਜੇ ਕਿਤੇ ਕੋਈ।